ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਹਾਰਾਜ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਤੇ ਤੰਦਰੁਸਤੀਆਂ ਬਖਸ਼ਣ, ਸਾਰੇ ਆਪੋ ਆਪਣੇ ਘਰੇ ਰਾਜੀ ਖੁਸ਼ੀ ਰਹਿਣ। ਬਸ ਅਸੀਂ ਤਾਂ ਦੁਆਵਾਂ ਹੀ ਕਰ ਸਕਦੇ ਹਾਂ ਆਪਾਂ ਇੱਕ ਦੂਜੇ ਲਈ, ਹੈ ਨਾ?
ਸਾਰਿਆਂ ਲਈ।
ਜਿਵੇਂ ਕਿ ਤੁਸੀਂ ਸਾਡੇ ਲਈ ਕਰਦੇ ਆ, ਅਸੀਂ ਤੁਹਾਡੇ ਲਈ ਕਰ ਸਕਦੇ ਹਾਂ, ਹਨਾ? ਦੁਆਵਾਂ ਇੱਕ ਦਿਨ ਲੱਗਦੀਆਂ ਵੀ ਆ,
ਇਹ ਅਸਰ ਦਿਖਾਉਂਦੀਆਂ ਆ।
ਅਸਰ ਦਿਖਾਉਂਦੀਆਂ ਗੀਆਂ, ਭਲਾ ਟਾਈਮ ਪਾ ਕੇ ਦਿਖਾਉਣ, ਦਵਾਵਾਂ ਦਾ ਅਸਰ ਜ਼ਰੂਰ ਹੁੰਦਾ ਗਾ। ਰਮਣ,
ਹਾਂ, ਹੁਣ ਗਰਮੀ ਹੋਈ ਜਾਂਦੀ ਪਈ ਹੈ ਮੌਸਮ।
ਰਮਣ ਪੂਣੀ ਕਰਾਈ,
ਅੱਜ ਤੁਹਾਡੇ ਭਾਜੀ ਫੇਰ ਪੱਗ ਬੰਨਣ ਲੱਗੇ ਨੇ। ਅਸੀਂ ਜਾਣਾ ਦਵਾਈ ਲੈਣ ਅੱਜ ਫੇਰ, ਤੇ ਉਸ ਤੋਂ ਬਾਅਦ ਜਾਵਾਂਗੇ ਫੇਰ ਮੋਗੇ ਜਾਵਾਂਗੇ, ਕਿਉਂਕਿ ਇੱਥੇ ਇੱਕ ਖਾਣ ਤੋਂ ਬਾਅਦ ਟੈਸਟ ਹੋਏਗਾ, ਟੈਸਟ ਹੋਣ ਤੋਂ ਬਾਅਦ ਪਤਾ ਲੱਗੇਗਾ ਕਿ ਵਾਇਰਸ ਕਾਲਾ ਪੀਲੀਆ ਕਿੰਨਾ ਕੁ ਹੈਗਾ।
ਐਂ ਫੜ, ਐਂ ਫੜ ਸਿੱਧੀ।
ਕਿਵੇਂ ਸਿੱਧੀ ਕਰਨੀ ਆ?
ਉਹ ਮੈਂ ਉਹ ਨਹੀਂ, ਉਹ ਨਹੀਂ ਕਰਾਉਣੀ, ਦੂਜੀ ਕਰਾਉਣੀ ਹੈ ਚੌਰਸ।
ਪੂਣੀ ਤਾਂ ਦੂਜੀ ਆਉਂਦੀ ਹੈ। ਆਹ ਲਵਾ।
ਨਹੀਂ ਨਹੀਂ, ਐਂ ਕਰਾ ਤੂੰ ਚੌਰਸ, ਮੈਂ ਕਿਹੜਾ ਕਹਾਂ ਇੰਦਰ ਜੀ ਨੇ ਕੋ।
ਕਿੰਨੇ ਮੀਟਰ ਦਾ ਆਏਗਾ ਪਾ?
ਇਹ ਸਵਾ ਦੋ
ਸਵਾ ਦੋ ਤਾਂ ਨਹੀਂ ਲੱਗ ਰਿਹਾ, ਢਾਈ ਦਾ ਲੱਗ ਰਿਹਾ।
ਆ, ਸ਼ਾਇਦ ਢਾਈ ਲਿਆਂਦਾ ਸੀ, ਸ਼ਾਇਦ ਢਾਈ ਸੀਗਾ।
ਢਾਈ ਦਾ ਹੈ, ਢਾਈ ਹੈ, ਇੰਨੀ ਢਾਈ ਹੁੰਦੀ ਹੈ।
ਇੱਧਰ ਇੱਧਰ ਨੂੰ ਕਰੀ, ਇੱਧਰ ਨੂੰ, ਇੱਧਰ ਇੱਧਰ ਖਿੱਚ ਕੇ ਰੱਖ।
ਹੂੰ।
ਹਾਂ, ਇੱਦਾਂ ਹੁਣ ਖਿੱਚ। ਚੱਲ ਵੇਖਦੇ ਹਾਂ ਜੋਰ ਕਿਹਦੇ ਚ ਕਿਤਨਾ, ਬਾਜੂਆਂ ਕੇ ਜ਼ੋਰ ਕਿਤਨਾ ਤਿਲ ਮੈਂ ਹੈ, ਹੈਂ।
ਮੇਰੇ ਚ ਨਹੀਂ, ਮੈਂ ਛੱਡ ਦੇਣੀ, ਮੈਂ ਛੱਡ ਦੇਣਾ, ਮੈਂ ਛੱਡ ਦੂੰਗੀ।
ਤੇ
ਜਪਨੂਰ ਨਾ, ਜਪਨੂਰ ਘਰੇ ਹੋਵੇ ਨਾ ਤੇ ਫਿਰ ਕੰਮ ਨਹੀਂ ਹੁੰਦਾ। ਉਹਨੂੰ ਮੈਂ ਤਾਈ ਕੋਲ ਛੱਡ ਕੇ ਆਈ ਆ, ਮੈਂ ਕਿਹਾ ਓਨੀ ਚਿਰ ਚ ਅਸੀਂ ਤਿਆਰ ਹੋ ਜਾਵਾਂਗੇ, ਤੇ ਨਹੀਂ ਤੇ ਉਹਨੇ ਖਲਾਰੇ ਹੀ ਪਾਣੇ ਮੇਰੇ ਨਾਲ, ਤੇ ਤਿਆਰ ਹੋਣ ਮੈਨੂੰ ਤਿਆਰ ਨਹੀਂ ਹੋਣ ਦਿੰਦੀ, ਕਿਉਂਕਿ ਉਹਨੇ ਮੈਂ ਜੇ ਅਲਮਾਰੀ ਖੋਲੀ ਤਾਂ ਅਲਮਾਰੀ 'ਚੋਂ ਸਮਾਨ ਕੱਢਦੀ ਰਹਿਣਾ ਉਹਨੇ, ਤਾਂ ਕਰਕੇ ਉਹਨੂੰ ਛੱਡਿਆ ਹੋਇਆ।
ਹੂੰ
ਤੇ ਮੈਨੂੰ ਐ ਹੁਣ ਭਾਬੀ ਵੀ ਮਸਾਂ ਉਹਨੇ ਭਾਬੀ ਨੂੰ ਵੀ ਤੰਗ ਕਰਨਾ ਹੁਣ, ਛੇਤੀ ਜੋ ਕਰੋ।
ਹੂੰ ਹੂੰ
ਮੈਂ ਵਿਹਲੀ, ਮੇਰਾ ਹੋਇਆ ਮੈਂ ਤੇ ਵਿਹਲੀ।
ਬਾਕੀ ਨਾ ਦੋ ਵਾਰੀ ਤਾਂ ਉਹ ਖਾ ਜਾਂਦੀ ਸੀ ਦਵਾਈ, ਅੱਜ ਆਖਰੀ ਦਿਨ ਹੈ ਦਵਾਈ ਦਾ, ਉਹਦਾ ਤੀਸਰਾ ਦਿਨ। ਤੇ ਮੈਂ ਕਿਹਾ ਵੀ ਕੱਲ੍ਹ ਨੂੰ ਫਿਰ ਮੋਗੇ ਜਾਵਾਂਗੇ, ਤੇ ਮੋਗੇ ਨਾਲੇ ਨਾ ਵੀ ਪਤਾ ਲੱਗ ਜੂਗਾ, ਟੈਸਟ ਹੋਣਗੇ ਜਿਹੜੇ ਹੁਣ ਕਹਿੰਦੇ ਵੀ ਬੰਬੇ ਆਉਂਦਾ ਗਾ ਟੈਸਟ ਇਹਦਾ ਹਫ਼ਤੇ ਬਾਅਦ, ਤੇ ਉਹ ਟੈਸਟ ਕਰਾਵਾਂਗੇ ਤੇ ਫਿਰ ਪਤਾ ਲੱਗ ਜੂਗਾ ਵੀ ਉਹਦੇ ਨਾਲ ਫਰਕ ਪਿਆ ਜਾਂ ਨਹੀਂ। ਠੀਕ ਹੈ, ਡਾਕਟਰ ਨੇ ਸਰਕਾਰੀ ਆਪਣੇ ਮੁੰਡਾ ਪਿੰਡ ਦਾ ਹੀ ਆ, ਤੇ ਉਹ ਕਹਿੰਦਾ ਵੀ ਮੈਂ ਉਹਨਾਂ ਕੋਲ ਗਿਆ ਸੀ, ਉਹ ਕਹਿੰਦੇ ਨਾ ਵੀ ਜੇ ਵਾਇਰਸ ਹੋਇਆ ਤਾਂ ਫੇਰ ਤੁਹਾਡੀ ਦਾਰੂ ਚਾਲੂ ਕਰਨਗੇ, ਤੇ ਨਹੀਂ ਨਹੀਂ ਉਹ ਚਾਲੂ ਕਰ ਦੇਗੀ ਸਰਕਾਰੀ ਹਸਪਤਾਲ 'ਚ। ਤੇ ਚਲੋ ਮਿਲਦੇ ਆ ਫਿਰ।
ਟੋਫੀ ਖਾ ਲਈ? ਪਕੌੜਾ, ਟੋਫੀ ਖਾ, ਟੋਫੀ ਲਈ ਜੇ ਖਾ ਲਿਆ।
ਦੀਪੇ ਜਾਏ ਨਾ, ਇਹਦੇ ਕੋਲ ਹੀ ਰਹੀ ਮੋਟੇ।
ਲਓ ਜੀ, ਆਪਾਂ ਹੁਣ ਬੰਨ ਲਿਆ ਪਰਨਾ।
ਹੈ, ਆਪਾਂ ਜਿਹੜੇ ਗੰਨੇ ਦੇ ਛਿੱਲੜ ਹੈਗੇ ਆ, ਉਹ ਤੇ ਸੱਟ ਦਾਂਗੇ।
ਤੇ ਹਾਂ, ਉਹ ਸੱਟ ਜਾਂਗੇ।
ਉਹ ਦੋ ਲਿਫਾਫੇ ਹੈਗੇ ਆ ਤੇ ਜਿਹੜੇ ਬਾਹਰ ਪਏ ਤੇ ਆ ਟੋਕਰੀ 'ਚ ਪਏ ਨੇ, ਉਹ ਮੈਂ ਵੱਡਾ ਲਿਫਾਫਾ ਇੱਕ ਹੈਗਾ, ਉਹਦੇ 'ਚ ਪਾ ਦੇ, ਉਹਦੇ 'ਚ ਪਾ ਲਓ।
ਹਾਂ ਹਾਂ, ਉਹ ਸੱਟ ਜਾਂਗੇ। ਹਾਂ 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 ਹਾਂ।
ਹਨਾ?
ਲਓ ਜੀ, ਆ ਗਈ ਆਪਣੀ ਲਾਡੋ ਜਪਨੂਰ ਕੌਰ। ਚੱਲ ਗਏ ਹੈਂ? ਮੰਮਾ ਨੂੰ ਪੁੱਛੋ, ਚੱਲ ਗਏ?
ਆ ਜਾਓ ਹੁਣ ਬਾਹਰ, ਮੈਂ ਤੇ ਬਾਹਰ ਹੀ ਹੈਗੀ ਆ ਮੇਰਾ ਕੰਮ ਨਿਬੜਿਆ।
ਚਲੋ ਜੱਪ, ਚੱਲ ਗਏ ਆਪਾਂ। ਚਲੋ ਜੱਪ, ਆ ਰੱਖ ਦੋ ਪੁੱਤ। ਚਲੋ ਚੱਲ ਗਏ। ਚਲੋ ਬਈ, ਚਲੋ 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 ਬਈ। ਪੁੱਤਰ ਜੀ, ਪੁੱਤਰ ਜੀ, ਤੁਸੀਂ ਜਾਣਾ ਨਹੀਂ? ਫਿਰ ਅਸੀਂ ਜਾਂਦੇ ਆ, ਤੁਸੀਂ ਨਹੀਂ ਜਾਣਾ ਤਾਂ ਫਿਰ। ਨੂਰ, ਅਸੀਂ ਚੱਲੇ ਆ ਫਿਰ, ਤੁਸੀਂ ਨਹੀਂ ਜਾਣਾ ਤਾਂ ਜਾਈਏ ਅਸੀਂ?
ਆਓ ਆਓ ਜੋ ਆਨੇ ਆਪੇ ਆ ਜਾਣਾ ਭੱਜੀ ਭੱਜੀ।
ਚਲੋ।
ਭੱਜੀ ਭੱਜੀ ਆ ਜਾਣਾ। ਚੱਲ ਜੱਪੂ ਆਪਾਂ।
ਰਹਿ ਗਿਆ ਮੇਰਾ ਫੇਰ।
ਹੁਣ ਕੀ ਰਹਿ ਗਿਆ?
ਹੂੰ ਉਹ
ਦੇਖ ਲੋ, ਕਹਿੰਦੇ ਨੇ ਇਹ ਜਨਾਨੀ ਤਿਆਰ ਨਾ ਹੋਏ ਨਾ ਤਾਂ ਬੰਦਾ ਪਿੱਛੇ ਵਾਜਾਂ ਮਾਰਦਾ ਰਹਿੰਦਾ ਬਾਹਰ ਖੜਾ ਹੋ ਕੇ, ਛੇਤੀ ਨਹੀਂ ਤਿਆਰ ਹੁੰਦੀ, ਛੇਤੀ ਨਹੀਂ। ਇੱਥੇ ਉਲਟਾ ਹਿਸਾਬ ਹੈ ਸਾਡਾ। ਇੱਥੇ ਮੈਂ ਤਿਆਰ ਹੋਈ ਹੋਈ ਆ ਪਹਿਲੇ ਦੀ, ਤੇ ਮੈਂ ਪਹਿਲੇ ਦੀ ਤਿਆਰ ਹੋਈ ਹੋਈ ਆ ਤੇ ਤੁਹਾਡੇ ਭਾਜੀ ਕਾ ਹਜੇ ਤੱਕ ਕਮਰੇ ਚੋਂ ਬਾਹਰ ਨਹੀਂ ਨਿਕਲੇ।
ਤੇ ਜਨਾਨੀਆਂ ਮਾਰ ਲਿਆ ਕਰਨ ਬਈ, ਰੋਕਿਆ ਕਿਸੇ ਨੇ? ਤੇ ਤੂੰ ਵੀ ਬਾਜਾਂ ਮਾਰੀ ਜਾਨੀ ਆ।
ਇਹ ਜਨਾਨੀਆਂ ਵਾਂਗੂ ਤਿਆਰ ਹੁੰਦੇ ਨੇ ਤਿੰਨ।
ਮੇਰੀਆਂ ਭਾਈ ਨਾ ਕੱਲ ਦਾ ਜਨਾਨੀਆਂ ਨੂੰ ਤਿਆਰ ਹੋਣ ਨੂੰ ਮੈਂ ਕਿਹੜਾ ਸੁਰਖੀ ਬਿੰਦੀ ਲਾਉਣੀ ਹੁੰਦੀ ਆ।
ਤੇ ਗੱਲ ਤੇ ਉਹੀ ਹੈ ਨਾ ਫਿਰ, ਗਨ- ਜਨਾਨੀਆਂ ਨੇ ਵੀ ਸੁਰਖੀ ਬਿੰਦੀ ਲਾਣੀ ਹੁੰਦੀ, ਉਹ ਚ ਕਿਹੜਾ ਟਾਈਮ ਲੱਗਦਾ? ਤੇ ਫਿਰ ਵੀ ਫਰਕ ਇਹ ਹੁੰਦਾ ਹੈ ਕਿ ਜਨਾਨੀ ਨੂੰ ਬੜਾ ਕੁਝ, ਬੱਚੇ ਹੋਣ ਤੇ ਕਿੰਨਾ ਕੁਝ ਸਾਂਭ ਅਹ, ਚੱਕ ਕੇ ਸਾਂਭ ਕੇ ਜਾਣਾ ਪੈਂਦਾ, ਲਿਆਉਣਾ ਪੈਂਦਾ।
ਨਾ, ਨਾ, ਫਰਕ ਹੁੰਦਾ। ਮੈਂ ਇੱਕ ਨਾ ਕਹਾਵਤ ਜੀ ਬਣੀ ਆ, ਮੈਂ ਤੁਹਾਨੂੰ ਦੱਸਣ ਹੀ ਲੱਗਿਆ, ਮੈਂ ਕਹਿ ਨਹੀਂ ਰਿਹਾ, ਗੁੱਸਾ ਨਾ ਕਰਿਓ। ਉਹ ਕਹਿੰਦੇ ਹੁੰਦੇ ਨਾ, ਜਨਾਨੀ ਮੱਝ ਛੱਪੜ ਚੋਂ ਤੇ ਜਨਾਨੀ ਵਿਆਹ ਚੋਂ ਕੱਢਣੇ ਬਹੁਤ ਔਖੇ ਹੁੰਦੇ ਆ।
ਤੇ ਇੱਥੇ ਬੰਦਾ ਘਰੋਂ ਤੇ ਮੱਝ ਦਾ ਜਿਹੜਾ ਘਰ ਵਾਲਾ ਹੁੰਦਾ, ਭੈ ਭੈਂਸ ਕੀ ਹੁੰਦੀ ਹੈ?
ਉਹਦਾ ਘਰੇ ਹੀ ਰਹਿੰਦਾ ਵੀ ਗਰੀਬ ਵਿਚਾਰਾ।
ਨਹੀਂ ਨਹੀਂ, ਉਹਨੂੰ ਕੱਢਣਾ ਔਖਾ, ਉਹ ਤੁਸੀਂ ਹੋ।
ਹੂੰ, ਅੱਛਾ।
ਮਤਲਬ ਕਹਾਵਤ ਪਾ ਰਹੇ ਹੋ ਨਾ ਤੁਸੀਂ, ਤਾਂ ਮੈਂ ਕਹਾਵਤ ਪਾਈ ਹੈ।
ਤੇ ਕਹਾਵਤ ਪਾਈ ਨਹੀਂ ਮੈਂ ਤਾਂ, ਪੁਰਾਣੀ ਜਿਹੜੀ ਤੁਰੀ ਆਉਂਦੀ ਆ ਉਹ ਦੱਸੀ ਆ, ਮੈਂ ਕਿਸੇ ਨੂੰ ਕਿਹਾ ਨਹੀਂਗਾ।
ਅੱਜ ਕੱਲ੍ਹ ਪੁੱਠਾ ਰਿਵਾਜ ਕੱਲ। ਨਹੀਂ ਨਹੀਂ, ਤੁਸੀਂ ਕਲਯੁਗ ਹੈਗਾ ਅੱਜ ਕੱਲ੍ਹ, ਅੱਜ ਕੱਲ੍ਹ ਪੁੱਠਾ ਹਿਸਾਬ ਹੈ, ਕੁਛ ਪਤਾ ਨਹੀਂ ਲੱਗਦਾ, ਕੀ ਪਤਾ ਬੰਦਾ ਬੰਦਾ ਜਨਾਨੀਆਂ ਵਾਲਾ ਕੰਮ ਕਰੇ।
ਨਹੀਂ ਨਹੀਂ, ਮੈਂ ਕਿਸੇ ਨੂੰ ਕਹਿ ਨਹੀਂ ਰਿਹਾ, ਦੁਹਰਾਇਆ ਮੈਂ ਤਾਂ ਵੀ ਉਹ ਸੁਣਾਇਆ ਹੈਗਾ ਵੀ ਐਂ ਕਹਿੰਦੇ ਹੁੰਦੇ ਆ, ਸੁਣਨ ਚ ਆਇਆ ਮੇਰੇ।
ਨਹੀਂ ਗੱਲ ਆਹੋ ਗੱਲ ਦੱਸੀਏ।
ਮੈਂ ਤਾਂ ਕਿਹੜਾ ਇੰਨਾ ਪੁਰਾਣਾ ਬਜ਼ੁਰਗ ਆ ਵੀ ਹਨਾ, ਪੁਰਾਣੇ ਬਜ਼ੁਰਗਾਂ ਤੋਂ ਮੁੱਢੋਂ ਮੁੱਢੀ ਸੁਣਦੇ ਆ ਰਹੇ ਆ। ਬਹੁਤ ਸਾਰੀਆਂ ਭੈਣ ਮਾਵਾਂ ਭੈਣਾਂ ਨੂੰ ਪਤਾ ਵੀ ਹੋਊਗਾ ਇਹਦੇ ਬਾਰੇ।
ਤੁਹਾਡੇ ਸਾਡੇ ਨਾਲੋਂ ਵੀ ਜ਼ਿਆਦਾ ਕਾਲੀ ਜਪਨੂਰ ਹੈਗੀ ਜੇ। ਜ- ਜਪਨੂਰ ਵੇਖੋ।
ਝਾੜੂ ਲਾਈ ਜਾਂਦੀ ਆ।
ਆਹ ਰੁਮਾਲ ਕਿੱਥੋਂ ਕੱਢਿਆ ਪੁੱਤ ਇਹਨੇ? ਫ- ਅਹ ਹਨਾ ਪਰਸ ਚੋਂ ਕੱਢਿਆ ਨਾ, ਹਨਾ? ਕਿਵੇਂ ਕੱਢ ਲਿਆ ਤੁਸੀਂ? ਬਸ ਛੱਡ ਦੋ ਝਾੜੂ ਲੱਗ, ਛੱਡ ਦੋ, ਛੱਡ ਦੋ, ਛੱਡ- ਮੈਂ ਲਾਉਂਗੀ ਇੱਕ ਇੱਕ ਤੇ ਜਪਨੂਰ ਨੂੰ ਤੇ ਮੈਂ ਲੈ ਕੇ ਨਹੀਂ ਜਾਣਾ ਫਿਰ, ਦੇਖ ਲਈ।
ਹੁਣ ਵੇਖੀ ਤੂੰ ਮੋਟਰਸਾਈਕਲ ਤੇ ਲਾ ਲਿਆ।
ਨਾ, ਆਪਾਂ ਲੈ ਕੇ ਨਹੀਂ ਜਾਣਾ ਜਪਨੂਰ ਨੂੰ, ਛੱਡ ਦੇਣਾ।
ਪਾਣੀ ਕਿੰਨਾ ਕੁ ਪਿਆ?
ਕਿਹੜਾ?
ਪਾਣੀ ਤਾਂ ਯਾਰ ਤੁਸੀਂ ਸਬਜ਼ੀ ਨੂੰ ਨਹੀਂ ਵਰਤਦੇ ਮੇਰੇ ਹਿਸਾਬ ਨਾਲ।
ਰਾਤ ਤੁਹਾਨੂੰ ਨਹੀਂ ਪਤਾ ਸੀ? ਰਾਤ ਤੇ ਚੱਲ ਮੂਲੀਆਂ ਦੀ ਮੂਲੀਆਂ ਦੀ ਸਬਜ਼ੀ ਬਣਾਈ ਸੀ ਤਾਂ ਕਰਕੇ।
ਰਾਤ ਤਾਂ ਮੂਲੀਆਂ 'ਚ ਤਾਂ ਪੈਂਦਾ ਹੀ ਨਹੀਂ ਹੁੰਦਾ। ਸੁੱਕਾ ਸੀਗਾ।
ਸਾਡਾ ਪਾਣੀ ਹਫਤਾ ਲੰਘ ਜੂ
ਹਾਂ ਤੇ ਲੰਘੇ ਜਾਂ ਮੇਰੇ ਹਿਸਾਬ ਨਾਲ ਤਾਂ ਮਹੀਨੇ ਲੰਘੂਗਾ, ਜਿਸ ਹਿਸਾਬ ਨਾਲ ਵਰਤਦੇ ਨਹੀਂ ਆਪਾਂ।
ਹਫਤੇ। ਤੇ ਆਪਾਂ ਪਾਣੀ ਪੀਂਦੇ ਵੀ ਤੇ ਨਹੀਂ ਨਾ ਹਜੇ, ਠੰਡ ਕਰਕੇ ਘੱਟ ਹੋਇਆ ਆ ਹਜੇ, ਤੇ ਹੁਣ ਅੱਗੋਂ ਦੀ ਪਤਾ ਲੱਗੂਗਾ ਗਰਮੀਆਂ ਦੇ ਵਿੱਚ। ਫਿਰ ਤੇ ਤੀਜੇ ਤੋਂ ਚੌਥੇ ਦਿਨ ਹੀ ਲਿਆਣੀ ਪੈਣੀ ਕਰਨੀ। ਚਲੋ ਪੁੱਤ ਚਲੋ, ਕੈਪ ਪਾਓ ਆਪਣੀ।
ਹੁੰਦਾ ਤੇ ਮੇਰਾ ਨਾ ਬਾਥਰੂਮ ਚੇਂਜ ਹੋ ਗਿਆ ਦਵਾਈ ਨਾਲ ਇਹਦੇ ਨਾਲ ਤੇ ਹਾਂ ਤੇ ਮੈਨੂੰ ਲੱਗਦਾ
ਨਹੀਂ ਫਰਕ ਪਿਆ ਤੁਹਾਨੂੰ? ਕੁਝ ਪਾਣੀ ਜ਼ਿਆਦਾ ਪੀਆ ਕਰੋ, ਲੀਵਰ ਤੇ ਪਾਣੀ ਦਾ ਇਫੈਕਟ ਪੈਂਦਾ ਹੈ।
ਜੇ ਜੇ ਜਾਨੀ ਕਿ ਰਿਪੋਰਟ ਦੇ ਵਿੱਚ ਨਾਰਮਲ ਆ ਗਿਆ ਨਾ ਤੇ ਮੈਂ ਤੁਹਾਨੂੰ ਦੱਸੂ ਕਿਸੇ ਦਾ ਫਾਇਦਾ ਵੀ ਹੋ ਸਕਦਾ ਗਾ ਹਨਾ।
ਹੂੰ ਹੂੰ
ਤੇ ਚਲੋ ਤਿੰਨ ਦਿਨ ਦਵਾਈ ਖਾਣੀ ਕਿੱਥੇ ਤਿੰਨ ਮਹੀਨੇ ਨਹੀਂ ਹੁੰਦਾਗਾ ਪਰਹੇਜ।
ਤਿੰਨ ਮਹੀਨੇ ਤੇ ਤਿੰਨ ਦਿਨ ਚ ਫਰਕ ਹੈ।
ਤੇ
ਆਹ ਡੋਗੀ ਨੂੰ ਛੱਡਣ ਜਾ ਰਹੇ ਸੀ ਸਾਰੇ ਹਨਾ, ਪਰ ਇਹਦੇ ਕਰਕੇ ਹੀ ਘਰ ਦੇ ਵਿੱਚ ਨਾ, ਗਲੀ ਵਿੱਚ ਰੌ ਰੌਣਕ ਵੀ ਕਹਿ ਲਓ ਤੇ ਹਿਫਾਜ਼ਤ ਵੀ ਕਹਿ ਲਓ।
ਹਾਂ ਰੋਂਦੀ ਆ। ਹਾਂ ਹੁਣ ਇਹਨੇ ਮਗਰ ਜਾਣਾ।
ਹੁਣ ਇਹਨੇ ਸਾਡੇ ਮਗਰ ਜਾਊਗੀ।
ਪੁੱਤ ਕੱਢ ਤਾਂ ਲੈਣ ਦੇ,
ਜੱਪੂ ਡੋਗੀ ਕੀ ਕਰਦਾ ਹੈ? ਨਿੰਨੀਆਂ ਕਰ ਰਿਹਾ ਦੇਖੀ।
ਖੜ ਜਾ ਪੁੱਤ, ਪਾਸੇ ਜਾ,
ਚਲੋ ਬਸ ਆਪਾਂ ਬਾਹਰ ਨਿਕਲਦੇ ਹਾਂ ਹੁਣੇ। ਇੱਥੋਂ ਹੀ ਪਾ ਲਓ ਇਹਨੂੰ।
ਇੱਥੇ ਹੀ ਬੈਠੂਗੀ।
ਇਹਨੇ ਫਿਰ ਨਹੀਂ ਤੇ ਮੈਨੂੰ ਔਖਾ ਕਰਦੀ ਹੈ ਉੱਥੋਂ ਦੀ ਕਰਨ।
ਆ ਜਾ ਪੁੱਤ। ਓਏ ਸ਼ਾਬਾਸ਼ ਸ਼ਾਬਾਸ਼,
ਓਏ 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 ਓਏ, ਧਿਆਨ ਨਾਲ।
ਇਹ ਪੱਕਾ ਪਤਾ ਪੈਂਡਾ ਵਾਲਾ ਜੱਪੂ ਸਾਡਾ।
ਜਪਨੂਰ ਨਾ ਜਦੋਂ ਉੱਠਦੀ ਹੈ ਨਾ, ਉੱਠਦੇ ਸਾਰ ਇਹਨੂੰ ਇਹ ਹੁੰਦਾ ਕਿ ਮੈਂ ਬਾਹਰ ਜਾਵਾਂ, ਤੇ ਜਦੋਂ ਸੀਪਾ ਘਰੇ ਆਉਂਦਾ ਨਾ ਤੇ ਇਹਨੇ ਇਹ ਨਹੀਂ ਵੇਖਣਾ ਕਿ ਮੈਂ ਉਹ ਹੁਣੇ ਆਇਆ ਜਾਂ ਮੈਨੂੰ ਬਹਿਣ ਦਾ, ਇਹਨੇ ਉਹਦੇ ਹੱਥ ਫੜ ਕੇ ਤੇ ਬਾਹਰ ਨਿਕਲਣ ਨਾਲ ਹੀ ਨਿਕਲ ਜਾਣਾ। ਤੇ ਫਿਰ ਜੇ ਮੈਂ ਕਰਾਂਗੀ ਨਾ, ਕਵਾਂਗੀ ਇਹਨੂੰ ਘਰੇ ਆ ਜਾ ਆ ਜਾ, ਤੇ ਇਹਨੇ ਘਰੇ ਨਹੀਂ ਆਉਣਾ, ਕਿਸੇ ਨਾ ਕਿਸੇ ਬਹਾਨੇ ਇੱਧਰ ਉੱਧਰ ਇੱਧਰ ਘਰ ਘਰ ਲੱਭਦੀ ਰਹੇ।
ਰਮਨ ਬਰਗਰਾਂ ਤੋਂ ਕੁਲਚਿਆਂ ਤੇ ਆ ਗਈ।
ਸਵੇਰੇ ਨਾਸ਼ਤਾ ਨਹੀਂ ਕੀਤਾ ਨਾ, ਤਾਂ ਕਰਕੇ ਮਜਬੂਰੀ 'ਚ ਖਾਣਾ ਪੈ ਰਿਹਾ। ਘਰ ਆਪਾਂ ਨਾ ਛੇਤੀ ਆਉਣਾ ਸੀ, ਡਾਕਟਰ ਨੂੰ ਵੀ ਮਿਲਣਾ ਸੀ ਤੇ ਕੁਝ ਇੱਕ ਐਨਕ ਵੀ ਬਣਵਾਉਣੀ ਹੈ, ਐਨਕ ਟੁੱਟ ਗਈ ਹਰਜੀਤ ਦੀ, ਤਾਂ ਕਰਕੇ ਨਾ ਛੇਤੀ ਆਉਣਾ ਪਿਆ। ਅੱਜ ਮਜਬੂਰੀ 'ਚ ਖਾਣਾ ਪੈ ਰਿਹਾ, ਨਹੀਂ ਤੇ ਕੰਟਰੋਲ 'ਚ ਹੀ ਆ। ਇਹ ਤਾਂ ਸੱਚੀ ਤੁਹਾਨੂੰ ਪਤਾ ਹੀ ਹੈ।
ਹੂੰ
ਇੱਧਰ ਉੱਧਰ ਦੀ ਵੀ ਬਣਾ ਲਓ। ਹੂੰ
ਹੂੰ ਜੱਪੂ ਵੀ ਚੱਕੀ ਜਾਂਦਾ ਫੱਟੇ।
ਅਗਲੇ ਨੇ ਮੱਖਣ ਪਾਇਆ ਤੇ ਪੱਚੀ ਰੁਪਏ ਦਾ ਹੋਏਗਾ ਨੀ।
ਹੂੰ
ਹੈਂਡ ਸਾਫ਼ ਕਰਾਂ, ਇਹਦੇ ਨਾਲ ਕਰ ਲਓ, ਤੂੰ ਆਪੇ ਸਾਫ਼ ਕਰ ਲਓ,
ਹੈਂਡ ਸਾਫ਼ ਕਰੋ,
ਹੈਂਡ ਸਾਫ਼ ਕਰ ਲਓ।
ਮੂੰਹ ਵੀ ਸਾਫ਼ ਕਰ ਲਓ, ਮਾਊਥ ਸਾਫ਼ ਕਰੋ। ਆ ਇੱਥੇ ਇੱਥੇ ਲੱਗੀ ਵੀ ਚੋਕਲੇਟ ਲੱਗੀ ਆ ਮਾਊਥ ਤੇ। ਹੈਂ ਬਸ ਕਰ। ਵੱਡਾ ਗਲਾਸ ਬਣਾ ਦੇ ਵੀਰੇ ਇੱਕ।
ਗਲਾਸ ਇੱਕ ਹੀ ਹੁੰਦਾ ਸਾਈਜ਼।
ਨਹੀਂ ਨਹੀਂ, ਇਹ ਵੱਡਾ ਛੋਟਾ ਅੱਡੋ ਅੱਡੀ ਰੇਟ ਹੁੰਦਾ ਫਿਰ ਉਹਦਾ। ਅਸੀਂ ਖੜੇ ਸੀਗੇ ਬਾਘੇ ਪੁਰਾਣੇ ਤੇ ਨੱਥੋ ਕਿਆ ਦੇ ਸੰਨ ਚ,
ਜਿੱਥੇ ਗੰਨੇ ਲੈਣ ਆਏ ਸੀ।
ਜਿੱਥੇ ਗੰਨੇ ਲੈਣ ਆਏ ਸੀਗੇ ਜੂਸ ਪੀਣਾ। ਮੈਂ ਕਿਹਾ ਜੂਸ ਪੀ ਕੇ ਕੀ ਆ, ਗੋਰਾ ਨਿਕਲਣਾ।
ਰੰਗ ਦਾ ਕਾਲਾ ਹਨਾ। ਤੁਹਾਡੇ ਭਾਜੀ ਦੇਖੋ ਕੁੱਜੇ ਵਾਲਾ ਹੁਣ ਪਾਣੀ ਪੀਣ ਕਰਨਗੇ। ਪਹਿਲੇ ਨਹਿਰ ਦਾ ਪਾਣੀ ਲਿਆ ਕੇ ਇਹਦੇ ਵਿੱਚ ਤੇ ਕੁੱਜਾ ਪੀਣਾ, ਕਹਿੰਦੇ ਕੁੱਜੇ ਦਾ ਪਾਣੀ ਪੀਣਾ ਚਾਹੀਦਾ। ਤੇ ਹੋਰ ਵਿੱਚ ਤਾਂਬੇ ਦਾ ਵੀ ਕੁਛ ਪਾ ਲੈਣ,
ਇਹ ਨਾ ਆਂਟੀ ਜੀ ਨੇ ਮੈਨੂੰ ਦੱਸਿਆ ਸੀਗਾ, ਇੱਕ ਭੈਣ ਨੇ ਵੀ ਮੈਨੂੰ ਫੋਨ ਆਇਆ ਸੀਗਾ। ਇਹਦੇ ਵਿੱਚ ਉਹ ਇੱਕ ਤਾਂ ਆਲੂ ਬੁਖਾਰੇ ਸੁੱਕੇ, ਮੈਂ ਆਵਲੇ ਵੀ ਮੰਗੇ ਸੀਗੇ, ਉਹ ਕਹਿੰਦੇ ਸੁੱਕੇ ਨਹੀਂ ਆਲੂ ਬੁਖਾਰੇ ਹੁੰਦੇ, ਇਮਲੀ ਹੁੰਦੀ ਆ, ਤੇ ਇੱਕ ਪਤਾ ਨਹੀਂ ਕਿਹੜਾ ਫਲ ਕਹਿੰਦੇ ਸੀਗੇ ਉਹ ਆ, ਤੇ ਇੱਕ ਮਿਸਰੀ।
ਚਾਰ ਚੀਜ਼ਾਂ ਮਿਲਾ ਕੇ
ਚਾਰ ਚੀਜ਼ਾਂ ਮਿਲਾ ਕੇ ਰਾਤ ਨੂੰ ਭਿਉਂ ਕੇ ਰੱਖ ਦੇਣੀਆਂ, ਸੁਬਾਹ ਨਿਰਣੇ ਕਾਲਜੇ ਪੁਣ ਕੇ ਪੀ ਲੈਣੇ, ਤੇ ਉਹੀ ਫਿਰ ਦੁਬਾਰਾ ਫੇਰ ਉਹੀ ਵਿੱਚ ਹੀ ਛੱਡ ਦੇਣਾ, ਵਿੱਚ ਪਾਣੀ ਪਾ ਕੇ ਤੇ ਵਿੱਚ ਹੋਰ ਛੱਡ ਦੇਣਾ ਸਮਾਨ ਤੇ।
ਪੀ ਲੈਣ। ਹਾਂ, ਉਹਦੇ 'ਚ ਹੀ ਬਾਰ ਬਾਰ ਪਾਣੀ ਪਾਈ ਜਾਣਾ।
ਹਾਂ ਨਹੀਂ, ਟਾਈਮ ਬਾਅਦ ਦੂਜੀ ਵਾਰ ਬਦਲ ਦੇਵੇ।
ਤੇ ਕਾਰਡ ਕਿਹੜਾ ਆਇਆ? ਆ ਰਿਹਾ ਵਿਆਹ ਦਾ ਕਾਰਡ। ਆ ਦੇਖ, ਵਿਆਹ ਦਾ ਕਾਰਡ ਹੈ। ਤੇਰਾਂ ਤਰੀਕ ਦਾ ਫੰਕਸ਼ਨ ਤੇ ਚੌਦਾਂ ਤਰੀਕ ਦਾ ਹੈ ਬਰਾਤ।
ਓਕੇ।
ਇੱਥੇ ਜਾਣਾ ਅਸੀਂ ਤੇ ਜਾਗੋ ਜੁਗ ਜਾਗੋ ਵੀ ਆਏਗੀ, ਜਾਗੋ ਜੁਗੋ ਹੈ, ਬਰਾਤ ਵੀ ਸਾਰਾ ਇਹ।
ਬਰਾਤ ਵੀ ਹੈ, ਬਰਾਤ ਵੀ ਹੈ।
ਫਿਰ ਵਿਚੋਲੇ ਵਿਚੋਲਿਆਂ ਨੂੰ ਤਾਂ ਪ- ਪਹਿਲਾਂ ਹੀ ਸੱਦਾ ਆਉਂਦਾ। ਹਰਜੀਤ ਵਿਚੋਲਾ ਹੋ ਗਿਆ, ਹਰਜੀਤ ਵਿਚੋਲੇ ਬਣ ਗਏ।
ਹੂੰ ਚਲੋ ਠੀਕ ਆ।
ਹੂੰ ਰੋਟੀ ਖਾ ਲਓ ਹੁਣ। ਚਲੋ ਜੀ, ਕੱਲ੍ਹ ਮਿਲਾਂਗੇ ਨਵੇਂ ਵਲੋਗ ਦੇ ਨਾਲ। ਸਤਿ ਸ਼੍ਰੀ ਅਕਾਲ। ਤੇ ਐਵੇਂ ਵੀਡੀਓ ਸ਼ੇਅਰ ਕਰਦੇ ਰਿਹਾ ਕਰੋ ਤਾਂ ਕਿ ਸਾਰਿਆਂ ਤੱਕ ਵੀਡੀਓ ਪਹੁੰਚ ਸਕਿਆ ਕਰੇ।
ਮੋਟਾ ਨੂਨ ਲਿਆ ਦੇ ਥੋੜਾ।
ਮੈਨੂੰ ਲੱਗਦਾ ਵੀਡੀਓ ਦੇ ਨੋਟੀਫਿਕੇਸ਼ਨ ਕਿਸੇ ਤੱਕ, ਕਈਆਂ ਤੱਕ ਨਹੀਂ ਜਾਂਦੇ, ਤਾਂ ਕਰਕੇ ਸ਼ੇਅਰ ਕਰਨਾ ਨਾ ਭੁੱਲਿਓ।
ਹੂੰ ਰਹਿਣ ਦੇ
ਸ਼ੇਅਰ ਨਾਲ ਹੀ ਸ਼ਾਇਦ ਅੱਗੇ ਅੱਗੇ ਤੱਕ ਵਧੇਗੀ ਵੀਡੀਓ ਵਗੈਰਾ। ਤੇ ਤੁਸੀਂ ਤੁਹਾਡਾ ਐਵੇਂ ਸਾਥ ਬਣਿਆ ਰਹੇ। ਸਤਿ ਸ਼੍ਰੀ ਅਕਾਲ।
ਯਾਰ, ਤਾਂ ਵਾਲੇ ਪੌਦੇ ਨਹੀਂ ਵੇਖੇ ਜਮਾਂ।
ਹਾਂ, ਮਾੜਾ ਮੋਟਾ ਤਾਂ ਕੰਮ ਕਰਦੇ ਰਹਿਣਾ ਚਾਹੀਦਾ, ਜਿਵੇਂ ਪੌਦਿਆਂ ਨੂੰ ਪਾਣੀ ਦੇ ਲਿਆ ਤੁਸੀਂ, ਹਨਾ?
ਹੂੰ
ਹੋਰ ਕੀ ਹੈ? ਚਲੋ ਦਾ ਕਿਵੇਂ?
ਹੋਰ ਦਾ ਕੰਮ ਬੰਦ ਆ, ਹੋਰ ਦਾ ਕੰਮ ਬੰਦ ਆ, ਕਿਉਂਕਿ ਬੈਠਣ ਨਾਲ ਸੋਜ ਪੈ ਜਾਂਦੀ ਆ ਮੇਰੇ ਲੱਤ ਨੂੰ।
ਹਾਂ, ਬੈਠਣ ਨਾਲ ਸੋਚ ਪੈ ਜਾਂਦੀ ਤੁਹਾਡੇ ਭਾਜੀ। ਚਲੋ ਬਾ ਮਾੜਾ ਮੋਟਾ ਜਿਵੇਂ ਆਪਣਾ ਕੰਮ ਕਰ ਲੈਂਦੇ ਨੇ, ਦਾਲ ਸਬਜ਼ੀ ਦਾ ਹੀ ਬਣਾਉਂਦੇ ਨੇ, ਹੋਰ ਤਾਂ ਚਲੋ ਕੋਈ ਨਹੀਂ ਜ਼ਿਆਦਾ ਕਰਾਉਂਦੇ।
ਸੈੱਲ ਘੱਟ ਆ ਨਾ।
ਕਿ ਇੱਕ ਗੱਲ ਇਹ ਵੀ ਹੈ ਨਾ ਕਿ ਬੈਠੇ ਰਹਿਣ ਨਾਲ ਦਾ ਵੀ ਸਿਸਟਮ ਜਿਹਾ ਵਿਗੜ ਜਾਂਦਾ, ਰੋਗ ਰੋਗ ਹੋ ਜਾਂਦਾ, ਸਰੀਰ ਰੋਗੀ ਹੋ ਜਾਂਦਾ।
ਰੋਗੀ ਬਣਦਾ, ਰੋਗੀ ਹੋ ਜਾਂਦਾ ਵਿਹਲੇ ਨਾਲ।
ਚਲਦੇ ਫਿਰਦੇ ਹੀ ਬੰਦਾ ਸਰੀਰ ਹੱਥ ਪੈਰ ਹਿਲਾਉਂਦੇ ਰਹੇ ਨਾ।
ਇੱਕ ਤਾਂ ਹੁਣ ਉਤੋਂ ਬਰਗਰ ਪੀਜ਼ੇ ਖਾਈ ਜਾਓ, ਦੂਜਾ ਬੰਦਾ ਬਹਿ ਜੇ ਵਿਹਲਾ, ਉਹ ਫਿਰ ਰੋਗੀ ਬਣਦਾ।
ਜਿਹੜਾ ਬਰਗਰ ਪੀਜ਼ਾ ਖਾ ਕੇ ਬਹਿੰਦਾ ਹੋਏਗਾ ਉਹੀ ਉਹ ਰੋਗੀ ਹੋਊਗਾ, ਵੈਸੇ ਤੇ ਨਹੀਂ ਹੁੰਦਾ। ਕੰਮ ਕਾਰ ਚੱਲਦੇ ਰਹਿਣੇ ਚਾਹੀਦੇ ਆ, ਐਵੇਂ ਦੀ ਗੱਲ ਹੈ। ਪਰ ਇੱਕ ਗੱਲ ਤੁਹਾਨੂੰ ਕਰਨੀ ਸੀ ਕਿ ਜੇ ਅੱਜ ਸਾਨੂੰ ਆਇਆ ਵਿਆਹ ਦਾ ਕਾਰਡ, ਉਹ ਵਿਆਹ ਦਾ ਕਾਰਡ ਉਹ ਵਾਲਾ ਏ ਕਿ ਜਾਂ ਤੁਹਾਨੂੰ ਪਤਾ ਹੋਏਗਾ ਕਿ Ek Anokhi Jodi ਨੇ Ek Anokhi Jodi ਹੋਰ ਤਿਆਰ ਕੀਤੀ ਹੈ ਅਤੇ ਤੁਸੀਂ ਉਹਨਾਂ ਦਾ ਇੰਟਰਵਿਊ ਹਜੇ ਕੋਈ ਨਹੀਂ ਆਇਆ, ਕੁਛ ਨਹੀਂ ਆਇਆ ਹਜੇ, ਕੁਝ ਨਹੀਂ ਸੀ। ਸਾਨੂੰ ਐ ਸੀ ਕਿ ਉਹਨਾਂ ਦਾ ਹਾਂ ਆਪ ਦੇ ਹੀ 'ਤੇ ਚਲਾਵਾਂਗੇ ਆਪਾਂ, ਆਪੇ ਵੀਡੀਓ ਬਣਾਵਾਂਗੇ।
ਉਹ ਅਸੀਂ ਆਪਦੇ ਤੇ ਹੀ ਚਲਾਵਾਂਗੇ ਵੀਡੀਓ ਉਹਨਾਂ ਦੀ।
ਅਤੇ ਉਹਨਾਂ ਦੀ ਹੈਗੀ ਹੈ ਮੈਰਿਜ, ਸਾਡੇ ਵਾਂਗੂ ਹੀ ਇੱਕ ਜੋੜੀ ਹੈ ਅਤੇ ਤੁਸੀਂ ਵੀ ਉਸ ਜੋੜੀ ਨੂੰ ਦੇਖੋਗੇ।
ਰਿਸ਼ਤਾ।
ਉਹਨਾਂ ਦਾ ਆ ਗਿਆ ਵਿਆਹ ਅਤੇ ਹੋਰ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਅਸੀਂ ਵਿਆਹ, ਸਾਰਾ ਵਿਆਹ ਦਿਖਾਵਾਂਗੇ। ਅੱਜ ਆਏ ਸੀ ਉਹਨਾਂ ਦੇ ਮੰਮੀ ਕਾਰਡ ਦੇਣ ਵਾਸਤੇ ਅਤੇ ਉਹ ਕਿਉਂਕਿ ਵਿਆਹ ਲੇਟ ਇਸ ਲਈ ਹੋਇਆ ਕਿਉਂਕਿ ਉਹਨਾਂ ਦੇ ਮੰਮੀ ਡੈਡੀ ਮੁੰਡੇ ਵਾਲੇ ਦੇ ਨਾ ਉੱਥੇ ਬਾਹਰ ਸੀ ਅਤੇ ਉਹ ਹੁਣ ਆਏ ਨੇ ਅਤੇ ਹੁਣ ਆ ਕੇ ਤਿਆਰ ਹੋਇਆ। ਤੁਸੀਂ ਲਾ ਲਓ ਕਹਿ ਲਓ ਛੇ ਸੱਤ ਅੱਠ ਨੌ ਮਹੀਨਿਆਂ ਬਾਅਦ ਹੀ ਹੋਇਆ ਨਾ, ਅੱਠ ਨੌ ਮਹੀਨੇ ਹੋ ਗਏ ਹੈ ਨਾ।
ਹਾਂ,
ਅਤੇ ਤਾਂ ਕਰਕੇ ਬਾਕੀ ਰਹੀਆਂ ਜੋ ਵਿਆਹ ਦੇ ਫੰ ਪਾਰਟਸ ਤੋਂ ਲੈ ਕੇ ਹੁਣ ਤੱਕ ਦੇ ਆ ਸਫ਼ਰ ਵਿਆਹ ਦਾ, ਹੱਥ ਦਾ ਵੀ ਵਧੀਆ ਜੰਮਦਾ।
ਜਿਵੇਂ ਕਿ ਆਪਾਂ ਪੈਕਿੰਗ ਵਾਲਾ ਦਹੀਂ ਲੈਂਦੇ ਆ ਐ।
ਹਾਂ, ਦਹੀਂ ਵੀ ਕਿਸੇ ਦੇ ਹੱਥ ਦਾ ਜੰਮਦਾ ਹੁੰਦਾ, ਵਧੀਆ ਲੱਗਦਾ। ਮੇਰੇ ਹੱਥ ਦਾ ਵੀ ਜੰਮ ਜਾਂਦਾ। ਮੈਂ ਇੱਕ ਵਾਰੀ ਜਮਾ ਕੇ ਦੇਖੂੰਗੀ ਜੇ ਉਹੀ ਚੀਜ਼ ਹਜੇ ਰਹੀ, ਵੈਸੇ ਤਾਂ ਜੰਮ ਜਾਂਦਾ ਹੈ।
ਮੈਂ ਅੱਜ ਤੈਨੂੰ ਹੀ ਕਹਿਣਾ ਸੀਗਾ, ਚੱਲ ਫਿਰ ਮੈਂ ਕਿਹਾ ਜਮਾ ਹੀ ਦਿੰਦਾ।
ਮੈਨੂੰ ਕਹਿਣਾ ਸੀ ਉਦੋਂ ਪਤਾ
ਹੂੰ ਇਹ ਬਾਹਲਾ ਕੋਸਾ ਵੀ ਨਾ ਰੱਖੇ ਨਾ, ਠੀਕ ਬਾਹਲਾ।
ਨਾ ਬਹੁਤਾ ਗਰਮ ਨਾ ਜ਼ਿਆਦਾ ਠੰਡਾ, ਮਤਲਬ ਨਿੰਮਾ ਨਿੰਮਾ, ਜਿਵੇਂ ਨਿੰਮੇ ਤੇ ਨਿੰਮੇ, ਹਾਂ ਜਿਵੇਂ ਉਸ ਤੋਂ ਬਾਅਦ ਦਹੀਂ ਪਾ ਦਿਉ ਵਿੱਚ ਅਤੇ ਉਹਨੂੰ ਚੰਗੀ ਤਰ੍ਹਾਂ ਫੈਂਟ ਦਿਉ।
ਹਾਂ ਹਾਂ, ਕੋਸਾ ਜਿਹਾ ਰੱਖ ਕੇ ਤੇ ਬਾਲ ਚਮਚਾ ਪਾ ਲਓ ਖੱਟੇ ਦਾ
ਫੈਂਟਣ ਤੋਂ ਬਾਅਦ ਦਹੀਂ ਜੰਮ ਜਾਂਦਾ। ਸਾਡੇ ਭਾਜੀ ਵਿਆਹ ਦੀ ਗੱਲ ਦੇ ਵਿੱਚ ਦਹੀਂ ਦੀ ਗੱਲ ਲੈ ਕੇ ਬਹਿ ਗਏ। ਅਤੇ ਉਹ ਰਿਸ਼ਤਾ ਜਿਹੜਾ ਕਰਾਇਆ ਸੀ ਨਾ, ਤੁਹਾਡੇ ਭਾਜੀ ਨੇ ਕਰਾਇਆ ਸੀ।
ਦੇ।
ਅਤੇ ਜਿਵੇਂ ਹੁਣ ਤੁਹਾਡੇ ਸਾਰਿਆਂ ਦੇ ਫੈਨ ਦੇ ਨੰਬਰ ਆਉਂਦੇ ਨੇ, ਫੋਨ ਆਉਂਦੇ ਨੇ ਹੈ ਨਾ, ਐਵੇਂ ਗੱਲਬਾਤ ਚੱਲ ਜਾਂਦੀ ਹੈ, ਉਹ ਸਾਡੀ ਲਾਈਫ ਬਾਰੇ ਸੋਚਦੇ ਪੁੱਛਦੇ ਨੇ ਅਤੇ ਐਵੇਂ ਲਾਈਫ ਬਾਰੇ ਪੁੱਛਦੇ ਪੁੱਛਦੇ ਜਦੋਂ ਉਹਨਾਂ ਨੂੰ ਦੱਸਦੇ ਹਾਂ।
ਕਿਉਂਕਿ ਮੈਨੂੰ ਕੋਈ ਤੇਰ ਮੇਰ ਨਹੀਂ ਗਾ, ਮੈਨੂੰ ਐ ਹੁੰਦਾ ਵੀ ਜਿਵੇਂ ਕਿ ਮੈਂ ਮੈਂ ਮੇਰਾ ਘਰ ਵਸਿਆ ਵੀ ਹੈਂਡੀਕੈਪ ਕੋਈ ਐ ਨਾ ਰਹਿ ਜੇ ਵੀ ਮੇਰਾ ਨਹੀਂ ਵਿਆਹ ਹੋਇਆ, ਵੀ ਇਹਦਾ ਵਿਆਹ ਹੋਇਆ ਵਾ।
ਉਵੇਂ ਹੋਣ।
ਸਾਨੂੰ ਜੱਟ ਜੋੜੀ ਨੂੰ ਦੇਖ ਕੇ ਹਨਾ ਕਿਸੇ ਦੇ ਦਿਲ 'ਚ ਹੌਂਕਾ ਨਾ ਜਾਵੇ ਵੀ ਜਿਹੜੇ ਮੁੰਡੇ ਮੇਰੇ ਇਹੀ ਮਿਥਿਆ ਹੋਇਆ ਵੀ ਹੈਗੇ ਆ, ਉਹ ਆਪਣੇ ਬਰੋਬਰ ਦੇ ਕਰ ਲੈਣੇ ਆ।
ਹੂੰ ਹੂੰ ਤੇ ਹੋਣਾ ਵੀ ਚਾਹੀਦਾ, ਪੁੰਨ ਦਾ ਕੰਮ ਤਾਂ ਕਰਨਾ ਚਾਹੀਦਾ।
ਠੀਕ ਹੈ ਜੀ। ਤੇ ਇਸ ਕਰਕੇ ਵੀ ਇੱਕ ਨੂੰ ਤਾਂ ਮੈਂ ਰਿਸ਼ਤਾ ਕਰਾਤਾ, ਹੁਣ ਦੋ ਰਹਿ ਗਏ ਆ। ਇੱਕ ਟੀਚਰ ਲੱਗਿਆ ਵਾ, ਉਹਦਾ ਚਾਰ ਪੰਜ ਕਿੱਲੇ ਪੈਲੀ ਦੇ ਉਹਦੇ ਕੋਲ ਆ। ਇੱਕ ਮੁੰਡਾ ਹੋਰ ਆ ਤੇ ਉਹਦਾ ਉਹ ਇਕੱਲਾ ਹੀ ਰਹਿੰਦਾ ਗਾ ਘਰੇ, ਮੰਮੀ ਦੀ ਉਹਦੀ ਦੀ ਥੋੜ੍ਹਾ ਟਾਈਮ ਹੋ ਗਿਆ ਡੈਥ ਹੋ ਗਈ ਆ।
ਤੇ ਉਹ ਵੀ ਜ਼ਿਮੀਂਦਾਰਾਂ ਦੇ ਮੁੰਡੇ ਆ, ਇਹ ਵੀ ਜ਼ਿਮੀਂਦਾਰਾਂ ਦਾ ਮੁੰਡਾ ਹੀ ਆ। ਤੇ ਕਾਸਟ ਵਗੈਰਾ ਮੈਂ ਆਂਟੀ ਨੂੰ ਪਹਿਲਾਂ ਕਹਿੰਦਾ ਸੀ, ਤੁਸੀਂ ਦੇਖਿਓ ਨਾ, ਠੀਕ ਹੈ, ਜੇ ਰਿਸ਼ਤਾ ਕਰਨਾ ਘਰ ਵਸਣਾ, ਕੁੜੀ ਸੌਖੀ ਚਾਹੀਦੀ ਆ।
ਘਰ ਵਸਣਾ ਚਾਹੀਦਾ, ਘਰ ਇਨਸਾਨ ਵਧੀਆ ਹੋਣਾ ਚਾਹੀਦਾ, ਕਾਸਟਾਂ 'ਚ ਕੀ ਰੱਖਿਆ, ਜਿਹੜਾ ਜਿੱਧਰ ਆ ਜਾਏ ਉੱਧਰ ਰਲ ਮਿਲ ਜਾਂਦਾ ਹੈ, ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈ।
ਤੇ ਇੱਕ ਮੁੰਡੇ ਕੋਲ ਦੋ ਦੋ ਕਿੱਲੇ ਪੈਲੀ ਦੇ ਆ ਦੂਸਰੇ ਦੇ ਕੋਲ।
ਜਦੋਂ ਇਨਸਾਨ, ਨਾਲੇ ਬੱਚਾ ਵੀ ਜਦੋਂ ਜਨਮ ਲੈਂਦਾ, ਉਹਨੂੰ ਚਾਹੇ ਹੁਣ ਤੁਸੀਂ ਕਿ ਹਿੰਦੂ ਦੇ ਘਰ ਛੱਡ ਆਓ ਤਾਂ ਉਹ ਅਗਰ ਉੱਧਰ ਜਨਮ ਪਲਣ ਲੱਗ ਜਾਏ ਤਾਂ ਉਹਨਾਂ ਦੇ ਵਰਗਾ ਹੋ ਜਾਊਗਾ, ਹੈ ਨਾ। ਇਹ ਤਾਂ ਇਨਸਾਨੀ ਰੂਪੀ ਚੀਜ਼ਾਂ ਬਣਾਈਆਂ ਹੋਈਆਂ, ਇਨਸਾਨ ਤਾਂ ਇਨਸਾਨ ਹੀ ਹੈ। ਬਾਕੀ ਚਲੋ ਕਿਸੇ ਦਾ ਘਰ ਵਸਣਾ ਚਾਹੀਦਾ, ਪਰਿਵਾਰ ਬਣਨਾ ਚਾਹੀਦਾ, ਹੈ ਨਾ। ਉਹ ਅਤੇ ਇਹਦੇ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ ਹੈ। ਅਤੇ ਬਾਕੀ ਚੱਲ ਹਾਂ, ਸਾਰੇ ਹੱਸਦੇ ਵੱਸਦੇ ਰਹਿਣ, ਸਾਰਿਆਂ ਦੀ ਜ਼ਿੰਦਗੀ ਵਧੀਆ ਹੋਣ।
ਜੇ ਕਈ ਵਾਰ ਕੋਈ ਕੁੜੀ ਤੁਹਾਡੇ ਨਿਗਾਹ 'ਚ ਹੁੰਦੀ ਆ, ਮੈਨੂੰ ਜ਼ਰੂਰ ਕਾਲ ਕਰਕੇ ਦੱਸਿਓ, ਮੈਂ ਕਮੈਂਟ ਕਰਿਓ, ਠੀਕ ਹੈ, ਵੀ ਆਪਾਂ ਭਲੇ ਦਾ ਕੰਮ ਹੀ ਹੁੰਦੀ ਕਈ ਵਾਰ, ਹਨਾ।
ਹੁਣ ਤੱਕ ਤਾਂ ਮੁੰਡਿਆਂ ਦੇ ਰਿਸ਼ਤੇ ਆ ਰਹੇ ਨੇ ਜ਼ਿਆਦਾ, ਹੈ ਨਾ।
ਦੋ ਟੀਚਰ ਲੱਗਿਆ ਵਾ, ਚਾਰ ਪੰਜ ਕਿੱਲੇ ਪੈਲੀ ਦੇ ਆ। ਦੂਸਰਾ ਜਿਹੜਾ ਤੇ ਉਹਦੀ ਮੰਮੀ ਦੀ ਥੋੜਾ ਟਾਈਮ ਹੋ ਗਿਆ ਡੈਥ ਹੋ ਗਈ ਆ, ਉਹ ਇਕੱਲਾ ਹੀ ਰਹਿੰਦਾ ਗਾ, ਠੀਕ ਹੈ ਜੀ।
ਕੰਮ ਨਹੀਂ ਕਰਦਾ ਕੋਈ।
ਤੇ ਰੋਡ ਦੇ ਉੱਤੇ ਇੱਕ ਪੈਲੀ ਆ ਉਹਦੀ ਲੱਗਦੀ, ਡੇਢ ਦੋ ਕਿੱਲੇ ਜੋ ਬਣਦੇ ਆ, ਹਨਾ, ਦੋ ਕਿੱਲੇ ਆ ਪੈਲੀ ਦੇ ਉਹਦੇ ਕੋਲ।
ਅੱਛਾ ਬਸ ਕਰੋ।
ਤੇ ਜ਼ਰੂਰ ਦੱਸਿਓ। ਕਾਸਟ ਦਾ ਜਾਣੀ ਦੋ ਕਿੱਲੇ ਵਾਲੇ ਨੂੰ ਕੋਈ ਮੈਟਰ ਨਹੀਂ ਰੱਖਦਾ, ਕੋਈ ਕਾਸਟ ਹੋਵੇ। ਦੂਜੇ ਨੂੰ ਮੈਂ ਪੁੱਛਿਆ ਨੀਗਾ, ਠੀਕ ਹੈ ਜੀ। ਤੇ ਜ਼ਰੂਰ ਆਪਾਂ ਭਲਾ ਹੀ ਕਰਨਾਗਾ, ਕਿਉਂਕਿ ਹਾਂ, ਕਰ ਭਲਾ ਹੋ ਭਲਾ।
ਕਰ ਭਲਾ ਹੋ ਭਲਾ।
ਬਾਕੀ ਦੂਜੀ ਗੱਲ, ਦੁਨੀਆ ਤੇ ਆਏ ਆ, ਕੁਛ ਚੰਗਾ ਕਰ ਲਈਏ, ਹਨਾ, ਤੇ ਮਾੜਾ ਤਾਂ ਰੱਬ ਜਦੋਂ ਮਰਜ਼ੀ ਕਰ ਕਰਾ
ਪਤਾ ਕੀ ਹੁੰਦਾ, ਜਿਹੜਾ ਚੰਗਾ ਕੰਮ ਹੁੰਦਾ ਉਹ ਪਰਮਾਤਮਾ ਦੀ ਰਜ਼ਾ ਨਾਲ ਹੁੰਦਾ, ਅਤੇ ਜਿਹੜਾ ਸਾਡੇ ਕੋਲੋਂ ਮਾੜੇ ਕੰਮ ਹੋ ਜਾਂਦੇ ਨੇ ਕਈ ਵਾਰੀ, ਉਹ ਕਲਯੁੱਗ ਹੈ ਅਤੇ ਕੁਝ ਕ ਕਰਮ ਕਰਵਾ ਜਾਂਦੇ ਸਾਡੇ ਤੋਂ, ਆਹ ਚੀਜ਼ ਹੁੰਦੇ ਕਰਮ ਕਰਮ ਹੋ ਜਾਂਦੇ ਨੇ ਸਾਡੇ, ਬਣ ਜਾਂਦੇ ਨੇ, ਉਹ ਬਣ ਜਾਂਦੇ ਨੇ ਨਾ ਚਾਹ ਕੇ ਵੀ, ਜ਼ਬਰਦਸਤੀ ਕਹਿ ਲਓ, ਜੇ ਕਲਯੁੱਗ ਦਾ ਨਾਮ ਲੈ ਲਓ ਉਹਦੇ 'ਚ ਤੇ ਚਾਹੇ ਜਿਹੜਾ ਮਰਜ਼ੀ ਨਾਮ ਲੈ ਲਓ, ਉਹ ਕਰਕੇ ਹੁੰਦੇ ਆ।
ਉਹ ਕਲਯੁੱਗ ਦੀ ਆ। ਹੂੰ, ਕਰਮ ਹੁੰਦੇ ਆ। ਹੂੰ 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 ਹੂੰ
ਪਰ ਬਾਕੀ ਜਿਹੜੇ ਚੰਗੇ ਕੰਮ ਹੁੰਦੇ ਉਹ ਪਰਮਾਤਮਾ ਦੀ ਰਜ਼ਾ 'ਤੇ ਹੀ ਹੁੰਦੇ ਨੇ, ਤਾਂ ਉਸ ਹੱਥੀਂ ਆਪਣੇ ਕਿਸੇ ਤੋਂ ਵੀ ਕਰਵਾ ਸਕਦੇ ਨੇ, ਐਵੇਂ ਦੀ ਕੋਈ।
ਹੂੰ।
ਮੈਂ ਤਾਂ ਇਹੀ ਚੀਜ਼ ਮੰਨਦੀ ਹਾਂ ਕਿ ਮੈਨੂੰ ਮੈਨੂੰ ਇੱਕ ਚੀਜ਼ ਦਾ ਆਪਣੇ ਆਪ 'ਚ ਬੜਾ ਹੁੰਦਾ ਸੀ ਕਿ ਪਰਮਾਤਮਾ ਨੇ ਜੇ ਮੈਨੂੰ ਦੁੱਖ ਦਿੱਤਾ ਤਾਂ ਇੱਕ ਸੁੱਖ ਮੇਰਾ ਇਹੀ ਸੀ ਕਿ ਗੁਰਬਾਣੀ ਨਾਲ ਮੈਂ ਜੁੜੀ ਹੋਈ ਸੀ। ਮੈਨੂੰ ਸਿਰਫ ਇਹੀ ਸੁੱਖ ਲੱਗਦਾ ਸੀ ਕਿ ਮੈਂ ਚੱਲ ਮੇਰੇ ਕਰਮਾਂ 'ਚ ਚਾਹੇ ਦੁੱਖ ਸੀ, ਪਰ ਮੈਨੂੰ ਇਹ ਚੀਜ਼ ਦਾ ਸੁੱਖ ਇੱਕ ਹੀ ਲੱਗਦਾ ਸੀ ਕਿ ਹਾਂ ਵੀ ਮੈਂ ਗੁਰਬਾਣੀ ਤਾਂ ਪੜ੍ਹਦੀ ਹਾਂ। ਅਤੇ ਅੱਜ ਮੈਂ ਸ਼ਾਇਦ ਉਸੇ ਪਰਮਾਤਮਾ ਦੀ ਬਾਣੀ ਪੜ੍ਹਨ ਕਰਕੇ ਹੀ ਇੱਥੋਂ ਤੱਕ ਪਹੁੰਚੀ ਹਾਂ, ਅਤੇ ਪਰਮਾਤਮਾ ਅੱਗੇ ਤੱਕ ਵੀ ਲੈ ਕੇ ਅਤੇ ਉਹਦੇ ਨਾਲ ਲੜ ਲੱਗੀ ਰਹੀ ਲਈ ਰਵਾਂ।
ਮੈਂ ਮੈਂ ਤਾਂ ਕਹਿੰਦਾ ਵੀ ਮਨ ਸੱਚਾ ਹੋਣਾ ਚਾਹੀਦਾ, ਠੀਕ ਹੈ ਕਿ ਨਹੀਂ? ਤੇ ਵੀ ਦੋ ਵੇਲੇ ਇਹੀ ਹਰ ਵਕਤ ਕਹੋ ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਧੰਨ ਗੁਰੂ ਰਾਮਦਾਸ, ਹਨਾ, ਤੇ ਉਹ ਆਪੇ ਭਲੀ ਕਰਦੇ ਆ। ਜੇ ਆਪਾਂ ਕਹਿ ਦਿਆਂਗੇ ਅਸੀਂ ਮਹੀਨਾ ਜਪਿਆ ਸੀਗਾ ਜੀ ਨਾਮ, ਵਾਹਿਗੁਰੂ ਵਾਹਿਗੁਰੂ ਕੀਤਾ ਸੀਗਾ, ਠੀਕ ਹੈ, ਸਾਡਾ ਕੁਛ ਨਹੀਂ ਹੋਇਆਗਾ, ਠੀਕ ਹੈ, ਤੇ ਉਹ ਪ੍ਰੀਖਿਆ ਲੈਂਦਾ ਮਹਾਰਾਜ।
ਐਵੇਂ ਨਹੀਂ ਹੁੰਦਾ, ਪਰਮਾਤਮਾ ਦਾ ਨਾਮ ਤਾਂ ਜਿੰਨਾ ਜਪੋਗੇ ਓਨਾ ਹੀ ਥੋੜ੍ਹਾ। ਅਤੇ ਸੁੱਖ ਦੇਖਿਓ, ਸੁੱਖ ਦੇਖਿਓ ਕਿੰਨਾ ਮਿਲਦਾ।
ਹਾਂ, ਉਹ ਪ੍ਰੀਖਿਆ ਲੈਂਦਾ ਹੁੰਦਾ ਗਾ, ਠੀਕ ਹੈ, ਪ੍ਰੀਖਿਆ ਲੈਂਦਾ।
ਪਰਮਾਤਮਾ ਦਾ ਨਾਮ ਲੈਣਾ ਸੁੱਖ ਲੈਣਾ।
ਕਈ ਵਾਰ ਬਲੀਆਂ ਵੀ, ਹੁਣ ਸਾਡੇ ਤਿੰਨ ਬਲੀਆਂ ਹੋ ਇੱਕ ਹਿਸਾਬ ਨਾਲ, ਠੀਕ ਹੈ, ਤੇ ਉਹਨੇ ਕੁਛ ਖੋਇਆ ਸਾਡੇ ਤੋਂ ਤੇ ਕੁਛ ਦਿੱਤਾ ਵੀ ਹੈ ਸਾਨੂੰ, ਹਨਾ।
ਅਤੇ ਦਿੱਤਾ ਵੀ। ਇਹ ਤਾਂ ਰੇਲ ਗੱਡੀ ਹੈ, ਆਈ ਚਲਾਈ ਚੱਲਦੀ ਰਹਿੰਦੀ ਹੈ।
ਉਹ ਹਰਭਜਨ ਮਾਨ ਦਾ ਵੀ ਗਾਣਾ ਹੈ ਨਾ, ਹਨਾ?
ਚਲੋ ਉਮਰ ਤੋਂ ਪਹਿਲਾਂ ਜਦੋਂ ਕੋਈ ਜਾਂਦਾ ਗਾ ਹਨਾ, ਤੇ ਉਹਦਾ ਦੁੱਖ ਹੁੰਦਾ ਗਾ।
ਬਸ ਹਾਂ, ਕਈ ਕਰਮਾਂ 'ਚ ਨਹੀਂ ਹੁੰਦਾ ਕਈਆਂ ਦੇ ਕੁਛ ਦੇਖਣਾ, ਇਹ ਗੱਲ ਹੁੰਦੀ ਹੈ।
ਹਾਂ ਜੀ, ਤਾਂ ਹੁਣ ਜਿਹੜਾ ਬੁੱਢਾ ਹੁੰਦਾ ਗਾ, ਵਧੀਆ ਤੁਰਿਆ ਫਿਰਦਾ ਹੁੰਦਾ, ਜੀ ਤਾਂ ਉਹਦਾ ਵੀ ਜਿਉਣ ਨੂੰ ਕਰਦਾ ਗਾ ਹਨਾ।
ਜਿੰਨਾ ਜਿੰਨਾ ਹੰਢਾਣਾ।
ਇੱਕ ਮਹਾਰਾਜ ਨੇ ਨਾ ਵੀ ਜਨਮ ਦਾ ਭੇਤ ਦੇਤਾ ਬੰਦੇ ਨੂੰ ਤੇ ਮਰਨ ਦਾ ਭੇਤ ਨਹੀਂ ਦਿੱਤਾ ਗਾ, ਤੇ ਜੇ ਮੌਤ ਦਾ ਭੇਤ ਦੇ ਦਿੰਦਾ ਬੰਦਾ ਮਰਦਾ ਹੀ ਨਾ। ਠੀਕ ਹੈ ਜੀ, ਤੇ ਚਲੋ ਠੀਕ ਹੈ ਜੀ, ਕੱਲ ਨੂੰ ਨਵੇਂ ਬਲੌਗ ਦੇ ਨਾਲ ਆਪਾਂ ਫੇਰ ਮਿਲਦੇ ਹਾਂ ਦੁਬਾਰਾ।
ਫਿਰ ਤੇ ਅੱਗੇ ਅੱਗੇ ਕਰ ਲੈਂਦਾ।
ਸਵਾਸ ਸਵਾਸ ਧੰਨ ਗੁਰੂ ਰਾਮਦਾਸ।
ਤੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸ਼ੁਰੂ, ਅਸੀਂ ਜਾਵਾਂਗੇ ਇੱਕ ਦੋ ਦਿਨ ਤੱਕ, ਕਿਉਂਕਿ ਉਸ ਤੋਂ ਪਹਿਲੇ ਜਾਣਾ ਅਸੀਂ ਹੋਸਪਿਟਲ। ਹੋਸਪਿਟਲ ਦਾ ਕੰਮ ਕਰਨ ਤੋਂ ਬਾਅਦ ਫਿਰ ਸ਼ੁਰੂ ਹੋ ਜਾਣਗੀਆਂ ਵਿਆਹ ਦੀ ਤਿਆਰੀਆਂ।